ਜ਼ਿਲ੍ਹਾ ਤਰਨਤਾਰਨ ਤੋਂ ਇੱਕ ਦੁਖਦਾਈ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਨੇ ਆਪਣੇ ਆਪ ਦੇ ਉੱਤੇ ਤੇਲ ਪਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ, ਜਿੱਥੇ ਕਿ ਇਸ ਨੌਜਵਾਨ ਦੇ ਮੌਤ ਦੇ ਕਾਰਨਾਂ ਬਾਰੇ ਅਜੇ ਤੱਕ ਕੁਝ ਪਤਾ ਨਹੀਂ ਚੱਲ ਸਕਿਆ ਕਿ ਇਸ ਨੌਜਵਾਨ ਨੇ ਇਹ ਕਦਮ ਕਿਹੜੇ ਕਾਰਨਾਂ ਕਰਕੇ ਚੁੱਕਿਆ ਹੈ। ਅਜੇ ਤੱਕ ਇਸ ਨੌਜਵਾਨ ਦੀ ਸ਼ਨਾਖਤ ਵੀ ਨਹੀਂ ਹੋ ਸਕੀ। ਦੱਸ ਦਈਏ ਕਿ ਇਹ ਘਟਨਾ ਜ਼ਿਲ੍ਹਾ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਦੀ ਹੈ, ਜਿੱਥੇ ਕਿ ਇੱਕ ਨੌਜਵਾਨ ਨੇ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਐਸਐਚਓ ਸਦਰ ਅਵਤਾਰ ਸਿੰਘ ਨੇ ਦੱਸਿਆ ਕਿ ਪਤਾ ਲੱਗਾ ਸੀ ਕਿ ਡਿਪਟੀ ਕਮਿਸ਼ਨਰ ਦੇ ਬਾਹਰ ਇੱਕ ਨੌਜਵਾਨ ਵੱਲੋਂ ਤੇਲ ਪਾ ਕੇ ਅੱਗ ਲਗਾ ਲਈ ਗਈ ਹੈ, ਜਿਸ ਨੂੰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਆਦਮੀ ਅੱਗ ਨਾਲ ਜ਼ਿਆਦਾ ਝੁਲਸ ਚੁੱਕਾ ਸੀ, ਜਿਸ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਲਿਜਾਇਆ ਗਿਆ ਹੈ ਅਤੇ ਇਸ ਮਾਮਲੇ ਬਾਰੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਇਸ ਨੌਜਵਾਨ ਨੇ ਕਿਹੜੇ ਕਾਰਨਾਂ ਬਾਰੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਅੱਜ ਡੀਸੀ ਆਫਿਸ ਦੇ ਅੰਦਰੋਂ ਨਿਕਲਿਆ ਇਹ ਬੰਦਾ ਬਾਹਰ ਤੇ ਦੋ ਨੰਬਰ ਗੇਟ ਜਿਹੜਾ ਵਾ ਉਹਦੇ ਬਾਹਰ ਆ ਕੇ ਇਹਨੇ ਇਹਦੇ ਹੱਥ 'ਚ ਤੇਲ ਦੀ ਬੋਤਲ ਸੀਗੀ ਤੇ ਇਹਨੇ ਆਪਣੇ ਆਪ ਤੇ ਤੇਲ ਪਾ ਕੇ ਮਾਚਿਸ ਕੱਢ ਕੇ ਆਪਣੇ ਆਪ ਇਹਨੇ ਅੱਗ ਲਾ ਲਈ ਆ। ਤੇ ਉੱਥੇ ਮੁੰਡਾ ਇੱਕ ਨਾਨਕ ਸਿੰਘ ਆ ਡੀਸੀ ਆਫਿਸ ਅੰਦਰ, ਉਹਨੂੰ ਜਦੋਂ ਪਤਾ ਲੱਗਾ ਉਹ ਭੱਜ ਕੇ ਜਾ ਕੇ ਉਹਨੇ ਅੰਦਰੋਂ ਸਿਲੰਡਰ ਲਿਆਂਦਾ। ਉਹਨੇ ਆ ਕੇ ਇਹਦੀ ਬਥੇਰੀ ਕੋਸ਼ਿਸ਼ ਕੀਤੀ ਵਿਚਾਰੇ ਦੀ ਵੀ ਇਹਦੀ ਜਾਨ ਬਚ ਜੇ ਕੋ ਅੱਗ ਬੁਝਾਉਣ ਵਾਸਤੇ, ਪਰ ਉਹ ਦੌਰਾਨ ਉਸੇ ਦੌਰਾਨ ਹੀ ਅ, ਮਤਲਬ ਇਹਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ।
ਕਾਰਨ ਦਾ ਨਹੀਂ ਪਤਾ ਲੱਗ ਸਕਿਆ ਜੀ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗ ਸਕਿਆ। ਹੁਣ ਇਹਨੂੰ ਇੱਥੇ ਸਿਵਲ ਹਸਪੀਟਲ ਲੈ ਕੇ ਆਏ, ਡੈੱਡ ਹਾਊਸ ਰਖਾਉਣ ਲੱਗੇ ਜੀ ਤਿੰਨ ਦਿਨ ਵਾਸਤੇ ਇਹਦੀ ਸ਼ਨਾਖਤ ਵਾਸਤੇ।
ਪਛਾਣ ਨਹੀਂ ਹੋਈ?
ਸਰ, ਕੋਈ ਨਾਮ ਪਤਾ ਕੋਈ?
ਨਹੀਂ, ਇਹ ਪਹਿਚਾਣ ਅਜੇ ਨਹੀਂ ਹੋਈ ਜੀ। ਪਹਿਚਾਣ ਵਾਸਤੇ ਇਹਨੂੰ ਡੈੱਡ ਹਾਊਸ 'ਚ ਰਖਾਉਣ ਲੱਗੇ ਆ।
ਕੋਈ ਪਤਾ ਲੱਗਾ ਕਿ ਯੂਨੀਅਨ ਦਾ ਬੰਦਾ ਜਾਂ ਕਿਸ ਤਰ੍ਹਾਂ?
ਨਹੀਂ, ਇਹ ਨਹੀਂ ਜੀ, ਕੁਛ ਪਤਾ ਨਹੀਂ ਲੱਗਾ ਜੀ। ਹੁਣ ਗਾਂਹ ਸ਼ਨਾਖਤ ਹੋਊਗੀ ਤੇ ਫਿਰ ਗਾਂਹ ਦੱਸਾਂਗੇ ਤੁਹਾਨੂੰ ਪਤਾ।
ਕੋਈ ਸਰਕਾਰੀ ਮੁਲਾਜ਼ਮ ਤੇ ਨਹੀਂ ਪਤਾ ਲੱਗਾ ਕੋਈ ਦੋਸਤ?
ਨਹੀਂ, ਉਹ ਸਰਕਾਰੀ ਮੁਲਾਜ਼ਮ ਨੇ ਸਿਰਫ ਇਹਨਾਂ ਦੱਸਿਆ ਉਹਨੇ ਕੋਈ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਅੱਗ ਬੁਝਾ ਕੇ ਬਚਾ ਲਈਏ, ਪਰ ਨਹੀਂ ਬਚ ਨਹੀਂ ਸਕੀ।